ਕਿਵੇਂ ਵੀਰ ਦੇ ਘਰ ਚੋਰੀ ਹੋ ਗਈ ਤੇ baba deep singh ji ਨੇ ਵੀਰ ਨੂੰ ਸੁਪਨੇ 'ਚ ਦੱਸਤਾ ਵੀ ਚੋਰੀ ਕਿਹਨੇ ਕੀਤੀ ਆ। ਸਵਾਗਤ ਆ ਸਾਰੀ ਸਾਧ ਸੰਗਤ ਦਾ BRAHM BACHITTAR channel 'ਤੇ। ਸਮੂਹ ਸਾਧ ਸੰਗਤ ਦਾ ਸਾਰੀ ਦਾ ਸਵਾਗਤ ਆ BRAHM BACHITTAR channel 'ਤੇ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦੀ ਸਟੋਰੀ ਵੀਰ ਰਮਨ ਨੇ ਭੇਜੀ ਆਪਾਂ ਨੂੰ ਫਾਜ਼ਿਲਕਾ ਤੋਂ। ਤੇ ਵੀਰ ਪਹਿਲਾਂ ਹੀ baba deep singh ji ਨੂੰ ਬਹੁਤ ਮੰਨਦਾ ਸੀਗਾ ਤੇ ਉਦੋਂ ਬਾਅਦ 'ਚ ਉਹਦੇ ਘਰ ਚੋਰੀ ਹੋ ਜਾਂਦੀ ਹੈਗੀ 4-5 ਲੱਖ ਰੁਪਏ ਦੀ ਤੇ 4-5 ਲੱਖ ਕੈਸ਼, ਕੁਛ ਸੋਨਾ ਹੈ ਨਾ। ਤੇ ਚੋਰੀ ਹੋ ਜਾਂਦੀ ਜਦੋਂ, ਤੇ ਉਹ ਪੁਲਿਸ ਕੇਸ ਵੀ ਕਰਦਾ ਤੇ ਕਾਫੀ 1-2 ਮਹੀਨੇ ਲੰਘੇ ਤੇ ਪਰ ਚੋਰ ਨਹੀਂ ਲੱਭੇ ਜਾਂਦੇ। ਵੀਰ ਬਹੁਤ ਪਰੇਸ਼ਾਨ ਸੀਗਾ ਕਿਉਂਕਿ ਇੰਨਾ ਜ਼ਿਆਦਾ ਜ਼ਮੀਨ ਦਾ ਤਾਲਾ ਨਹੀਂ ਸੀ ਘਰੋਂ, ਠੀਕ ਠਾਕ ਹੀ ਸੀਗਾ। ਉਹ ਪੈਸੇ 4-5 ਲੱਖ ਉਹਦੀ ਸੇਵਿੰਗ ਸੀਗੀ ਵਿਚਾਰੇ ਦੀ ਤੇ ਕੁਛ ਸੋਨਾ ਸੀਗਾ। ਤੇ ਵੀਰ ਕਹਿੰਦਾ ਵੀ ਮੇਰੇ ਕੋਲ ਇਹੀ ਸਾਰਾ ਕੁਛ ਸੀਗਾ, ਹੋਰ ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ। ਤੇ ਵੀਰ ਦੱਸਦਾ, ਕਹਿੰਦਾ ਵੀ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰਤੇ, 21 ਦਿਨ ਮੈਂ ਚੁਪਹਿਰਾ ਸਾਹਿਬ ਕੱਟੇ, ਕਹਿੰਦਾ ਪੂਰੀ ਸੁੱਚਮਤਾ ਨਾਲ, ਪੂਰੀ ਮਰਿਆਦਾ ਨਾਲ। 21ਵੇਂ ਦਿਨ ਰਾਤ ਨੂੰ ਮੈਨੂੰ baba deep singh ji ਨੇ ਸੁਪਨੇ 'ਚ ਦੱਸਤਾ ਵੀ ਆਹ ਬੰਦਾ ਤੁਹਾਡੇ ਪਿੰਡ ਦਾ ਬੰਦਾ ਤੇ ਇਹਦੇ ਇੱਥੇ ਪੈਸੇ ਪਏ ਨੇ ਇਹਦੇ ਕੋਲ, ਜਿਹਨੇ ਜਿਹੜੇ ਮਤਲਬ ਤੇਰੇ ਘਰੋਂ ਇਹ ਚੋਰੀ ਕਰਕੇ ਲੈ ਗਿਆ, ਇੱਥੇ ਇਹਦੇ ਘਰੇ ਇੱਥੇ ਸੋਨਾ ਨਾ ਪਿਆ ਹੈਗਾ, ਨੱਪਿਆ, ਠੀਕ ਹੈ। ਵੀਰ ਸਵੇਰੇ ਉੱਠਦਾ, ਪੁਲਿਸ ਮੁਲਾਜ਼ਮਾਂ ਨੂੰ ਨਾਲ ਲੈ ਕੇ ਤੇ ਉਹਦੇ ਘਰੇ ਜਾਂਦਾ। ਉਹੀ ਗੱਲ, ਉਹੀ ਸਾਰਾ ਸਿਉਣਾ ਨੱਪਿਆ ਉੱਥੋਂ ਜਦੋਂ ਪਟਾਉਂਦੇ ਆ ਮੁਲਾਜ਼ਮ, ਉਹ ਤੋਂ ਉੱਥੋਂ ਨਿਕਲਦਾ ਉਹੀ ਸਿਉਣਾ ਸਾਰਾ। ਜਦੋਂ ਉੱਥੇ ਅੰਦਰ ਅਲਮਾਰੀ 'ਚ ਦੇਖਦਾ ਜਿਹੜਾ ਚੋਰ ਸੀਗਾ, ਤੇ ਉੱਥੇ ਉਹਦੇ ਪੈਸੇ ਪਏ ਹੁੰਦੇ ਹੈਗੇ। ਤੁਸੀਂ ਦੇਖੋ ਵੀ ਕਿਵੇਂ baba deep singh ji ਨੇ ਹੈ ਨਾ, ਪੁਲਿਸ ਵੀ ਮੰਨ ਲਾ ਨਹੀਂ ਕੇਸ ਟਰੇਸ ਕਰ ਸਕੀ ਹੈ ਨਾ, ਪਰ baba deep singh ji ਨੇ ਮਿੰਟਾਂ ਸਕਿੰਟਾਂ 'ਚ ਕੇਸ ਟਰੇਸ ਕਰਤਾ ਹੈ ਨਾ। ਐਵੇਂ ਮਦਦ ਕਰਦੇ baba deep singh ji ਆਪਦੇ ਮੰਨ ਲਾ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਨੇ, ਜਿਹੜੇ ਹੈ ਨਾ baba deep singh ji ਨੂੰ ਪਿਆਰ ਕਰਦੇ ਨੇ ਹੈ ਨਾ, ਉਹਨਾਂ ਦੀ ਲੀਲਾ ਅਪਰੰਪਾਰ ਆ। ਤੁਸੀਂ ਯਕੀਨ ਕਰਕੇ ਦੇਖੋ, ਜਿਵੇਂ ਆਹ ਭਰਾ ਨੇ ਸਟੋਰੀ ਭੇਜੀ ਹੈਗੀ ਹੈ ਨਾ, ਤੁਸੀਂ ਜਿਹੜੇ ਦੁੱਖ ਤਕਲੀਫ 'ਚੋਂ ਤੁਸੀਂ ਇੱਕ ਦਿਨ ਦੱਸੋਗੇ ਮੈਨੂੰ ਸਟੋਰੀ ਭੇਜ ਕੇ ਵੀ ਹਾਂ ਵੀਰ ਅਸੀਂ ਵੀ ਦੁੱਖ ਤਕਲੀਫ 'ਚੋਂ ਨਿਕਲੇ ਹਾਂ। ਤੁਸੀਂ baba deep singh ji 'ਤੇ ਯਕੀਨ ਕਰੋ, ਠੀਕ ਹੈ, ਤੁਹਾਡੇ ਸਾਰੇ ਦੁੱਖ ਤਕਲੀਫਾਂ ਦੂਰ ਹੋਣਗੀਆਂ। ਮੈਂ ਆਹੀ ਵੀਡੀਓ 'ਚ ਕਹਿਣਾ ਹੁੰਦਾ, ਇੱਕ ਮੈਂ ਕਹਿਣਾ ਹੁੰਦਾ ਹਰ ਇੱਕ ਵਾਰੀ, ਜਿਵੇਂ ਕਿ ਕਾਫੀ ਵੀਰ ਭੈਣ ਆਪਣੀ ਵੀਡੀਓ ਦੇਖਦੇ ਆ, ਉਹਨਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣ। ਇੱਕ ਤੁਸੀਂ ਲਾਈਕ ਨਹੀਂ ਕਰਦੇ ਵੀਡੀਓ ਨੂੰ, ਨਾ ਤੁਸੀਂ ਕਮੈਂਟ ਕਰਦੇ ਹੋ। ਕਮੈਂਟਾਂ 'ਚ ਇੰਨੀ ਲਿਖਦਿਆ ਕਰੋ ਬਸ ਧੰਨ ਧੰਨ baba deep singh ji. ਮੈਂ ਕਿਹੜਾ ਕੋਈ ਮਾੜੀ ਸਿੱਖਿਆ ਦੇਣੀ ਆ ਨਾ, ਬਸ ਮਹਾਰਾਜ ਦੀਆਂ ਗੱਲਾਂ ਦੱਸਦਾ, baba deep singh ji ਦੀਆਂ ਗੱਲਾਂ ਦੱਸਦਾ, ਉਹਨਾਂ ਦੇ ਕੌਤਕ ਦੱਸਦਾ ਜਿਹੜੇ ਸੰਗਤ ਨਾਲ ਵਾਪਰਦੇ ਆ, ਹੈ ਨਾ। ਤੁਸੀਂ ਉਹਨੂੰ ਨਹੀਂ ਲਾਈਕ ਯਾਰ ਕਮੈਂਟ ਕਰ ਰਹੇ, ਹੈ ਨਾ। ਦੇਖਦੇ ਤੁਸੀਂ ਕਿੰਨੇ ਜਾਣੇ ਹੋ, ਹੈ ਨਾ, ਲਾਈਕ ਕਮੈਂਟ ਤੁਹਾਡੇ ਜਮੀ ਨਹੀਂ ਆ ਰਹੇ। ਸਾਧ ਸੰਗਤ, ਕਿਰਪਾ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੈਨੂੰ ਹੌਸਲਾ ਮਿਲਦਾ ਅਤੇ ਫਿਰ ਵੀਡੀਓ ਪਾਉਣ ਨੂੰ ਜੀਅ ਕਰਦਾ, ਨਹੀਂ ਤਾਂ ਵੀਡੀਓ ਪਾਉਣ ਨੂੰ ਜੀਅ ਨਹੀਂ ਕਰਦਾ। ਹੁਣ ਕੱਲ੍ਹ ਇੱਕ ਵੀਰ ਨੇ ਮੈਨੂੰ ਬਹੁਤ ਗਲਤ ਬੋਲਿਆ, ਕੱਲ੍ਹ ਹੁਣ ਮੈਂ ਵੀਡੀਓ ਪਾਈ ਨਹੀਂ, ਅੱਜ ਉਹ ਵੀਰ ਮਾਫੀ ਮੰਗੀ ਮੰਗੀ ਜਾਂਦਾ, ਕਹਿੰਦਾ ਵੀਰੇ ਸੋਰੀ, ਮੇਰੀ ਗਲਤੀ ਸੀਗੀ, ਤਾਂ ਕਰਕੇ ਕੱਲ੍ਹ ਮੈਂ ਵੀਡੀਓ ਨਹੀਂ ਪਾਈ, ਅੱਜ ਵੀਡੀਓ ਪਾ ਰਿਹਾ ਹਾਂ। ਬਾਕੀ ਜੇ ਕਿਸੇ ਵੀਰ ਭੈਣ ਨੇ ਸਟੋਰੀ ਭੇਜਣੀ ਹੈ, ਆਪਦੀ ਹੱਡ ਬੀਤੀ ਭੇਜਣੀ ਹੈ, ਇਸੇ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਆਪਦਾ WhatsApp number ਨਾਲ ਲਿਖ ਦਿਓ ਵੀ ਵੀਰ ਅਸੀਂ ਹੱਡ ਬੀਤੀ ਭੇਜਣੀ ਹੈ, ਸਾਡੇ ਨਾਲ ਕੰਟੈਕਟ ਕਰੋ, ਤਾਂ ਮੈਂ ਆਪ ਜਾਂ ਸਾਡੀ ਟੀਮ ਤੁਹਾਡੇ ਨਾਲ WhatsApp 'ਤੇ ਕੰਟੈਕਟ ਕਰੂਗੀ। ਫਿਰ ਤੁਸੀਂ ਸਾਨੂੰ WhatsApp 'ਤੇ ਵੋਇਸ ਦੇ ਰੂਪ 'ਚ ਸਟੋਰੀ ਭੇਜ ਸਕਦੇ ਹੋ, ਤਾਂ ਜੋ ਅਸੀਂ ਸਾਧ ਸੰਗਤ ਦੇ ਸਾਹਮਣੇ ਲੈ ਕੇ ਆਵਾਂਗੇ। ਧੰਨ ਧੰਨ baba deep singh ji, ਧੰਨ ਧੰਨ baba deep singh ji.